ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਪੰਜਾਬ ਵੈਦਰ ਤੇ ਸਵਾਗਤ ਹੈ ਤੁਹਾਡਾ ਸਭ ਦਾ। ਸੋ ਅੱਜ ਗੱਲ ਕਰਾਂਗੇ ਆਪਾਂ ਕਿ ਫਰਵਰੀ ਦੇ ਦੂਜੇ ਹਫ਼ਤੇ ਤੋਂ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਮੇਨ ਤੌਰ ਤੇ ਗੱਲ ਕਰਾਂਗੇ ਕਿ ਠੰਡ ਦੀ ਠੰਡ ਕਦੋਂ ਤੱਕ ਬਣੀ ਰਹੇਗੀ, ਕਦੋਂ ਤੋਂ ਗਰਮੀ ਦੀ ਸ਼ੁਰੂਆਤ ਹੋ ਸਕਦੀ ਹੈ ਤੇ ਨਾਲ ਹੀ ਇਹਨਾਂ ਦਿਨਾਂ ਵਿੱਚ ਧੁੰਦ ਕੋਰੇ ਦੇ ਕੀ ਅਪਡੇਟ ਆ, ਟੈਂਪਰੇਚਰ ਕਿੱਥੇ ਤੱਕ ਡਿੱਗਣਗੇ ਜਾਂ ਕਦੋਂ ਉੱਠਣਗੇ, ਇਹ ਸਾਰੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਨਾਲ ਹੀ ਗੱਲ ਕਰ ਲਵਾਂਗੇ ਵੀ ਕਿਹੜਾ ਸਿਸਟਮ ਅਗਲੇ ਦਿਨਾਂ ਵਿੱਚ ਕਦੋਂ ਆ ਰਿਹਾ। ਸੋ ਪਹਿਲਾਂ ਆਪਾਂ ਮੇਨ ਤੌਰ ਤੇ ਵੀਡੀਓ ਜਿਹੜੀ ਸਰਦੀ ਨਾਲ ਰਿਲੇਟਡ ਹੈ ਕਿ ਸਰਦੀ ਕਦੋਂ ਤੱਕ ਰਹੇਗੀ, ਕਦੋਂ ਗਰਮੀ ਦੀ ਸ਼ੁਰੂਆਤ ਹੋ ਸਕਦੀ ਹੈ, ਟੈਂਪਰੇਚਰ ਕਦੋਂ ਘਟਣ ਵਧਣਗੇ। ਸੋ ਪਹਿਲਾਂ ਗੱਲ ਕਰੀਏ ਆਪਾਂ ਸੱਤ ਫਰਵਰੀ ਤੋਂ ਸ਼ੁਰੂਆਤ ਕਰਾਂਗੇ। ਸੱਤ ਤੋਂ ਲੈ ਕੇ ਪਹਿਲਾਂ ਜਿਹੜਾ ਹਫ਼ਤਾ ਹੈ ਸੱਤ ਤੋਂ ਚੌਦਾਂ ਫਰਵਰੀ ਤੱਕ ਦਾ ਦੂਜਾ ਹਫ਼ਤਾ, ਇਹਦੀ ਗੱਲ ਕਰੀਏ ਤਾਂ ਟੈਂਪਰੇਚਰ ਫਿਲਹਾਲ ਜਿਹੜੇ ਹੁਣ ਥੋੜ੍ਹੇ ਬਹੁਤ ਘਟੇ ਹੋਏ ਨੇ। ਕਾਰਨ ਹੈ ਕਿ ਪਿੱਛੇ ਸਿਸਟਮ ਗੁਜ਼ਰਿਆ, ਪਹਾੜੀ ਖੇਤਰਾਂ ਵਿੱਚ ਤਕੜੀ ਬਰਫ਼ਬਾਰੀ ਹੋਈ ਹੈ ਅਤੇ ਉੱਤਰ ਪੱਛਮੀ ਸ਼ੀਤ ਹਵਾਵਾਂ ਪਹਾੜੀ ਖੇਤਰਾਂ ਤੋਂ ਮੈਦਾਨੀ ਭਾਗਾਂ ਵਿੱਚ ਪਹੁੰਚ ਰਹੀਆਂ ਨੇ, ਜਿਨ੍ਹਾਂ ਦੇ ਚੱਲਦੇ ਟੈਂਪਰੇਚਰ ਡਿੱਗ ਰਹੇ ਨੇ ਅਤੇ ਸਵੇਰ ਦੇ ਵੇਲੇ ਜਿਹੜਾ ਥੋੜ੍ਹਾ ਜਿਹਾ ਠਾਰਨ ਵਾਲਾ ਮਾਹੌਲ ਆ ਉਹ ਦੇਖਣ ਨੂੰ ਮਿਲੂਗਾ। ਹਾਲਾਂਕਿ ਮੌਸਮ ਸਾਫ਼ ਹੈ, ਬੱਦਲਵਾਈ ਰਹਿਤ ਹੈ, ਧੁੰਦ ਦੇ ਵੀ ਚਾਂਸ ਘੱਟ ਨੇ, ਕੁਝ ਖੇਤਰਾਂ ਵਿੱਚ ਸੀਮਿਤ ਰੂਪ ਵਿੱਚ ਧੁੰਦ ਰਹੇਗੀ, ਕੁਝ ਖੇਤਰ ਸਵੇਰ ਦੇ ਮੌਕੇ ਤੋਂ ਹੀ ਤਕੜੇ ਜਿਹੜੇ ਧੁੱਪ ਵਾਲੇ ਦੇਖਣ ਨੂੰ ਮਿਲਣਗੇ, ਸਾਫ਼ ਮੌਸਮ ਰਹੇਗਾ। ਪਰ ਇਸ ਦੇ ਬਾਵਜੂਦ ਸਾਰਾ ਦਿਨ ਸ਼ੀਤ ਹਵਾਵਾਂ ਵਗਣਗੀਆਂ ਉੱਤਰ ਪੱਛਮੀ, ਸੋ ਜਿਨ੍ਹਾਂ ਦੇ ਚੱਲਦੇ ਜਿਹੜਾ ਠਾਰਨ ਵਾਲਾ ਮਾਹੌਲ ਹੈ ਉਹ ਥੋੜ੍ਹਾ ਜਿਹਾ ਬਣਿਆ ਰਹੂਗਾ ਹਾਲੇ। ਅਤੇ ਟੈਂਪਰੇਚਰ ਜਿਹੜੇ ਦਿਨ ਦੇ ਹੋਣਗੇ ਫਿਲਹਾਲ ਆਉਂਦੇ ਦੋ ਚਾਰ ਦਿਨਾਂ ਤੱਕ ਵੀਹ ਡਿਗਰੀ ਦੇ ਆਸ-ਪਾਸ ਪਹੁੰਚਣਗੇ, ਅਠਾਰਾਂ ਤੋਂ ਵੀਹ ਡਿਗਰੀ ਦੇ, ਪਰ ਸ਼ੀਤ ਹਵਾਵਾਂ ਨਾਲ ਜਿਹੜੀ ਠੰਡ ਆ ਉਹ ਬਣੀ ਰਹੇਗੀ। ਰਾਤ ਦੇ ਟੈਂਪਰੇਚਰ ਫਿਲਹਾਲ ਡਿੱਗ ਰਹੇ ਨੇ ਪਿਛਲੀਆਂ ਰਾਤਾਂ ਦੇ ਮੁਕਾਬਲੇ, ਕਿਉਂਕਿ ਜਦੋਂ ਸਿਸਟਮ ਪਹੁੰਚੇ ਸੀ ਤਾਂ ਰਾਤ ਦੇ ਟੈਂਪਰੇਚਰ ਨੌ ਦਸ ਡਿਗਰੀ ਤੱਕ ਪਹੁੰਚ ਗਏ ਸਨ, ਪਰ ਉਸ ਤੋਂ ਬਾਅਦ ਹੁਣ ਇਹਨਾਂ ਠੰਡੀਆਂ ਹਵਾਵਾਂ ਦੇ ਚੱਲਦੇ ਜਿਹੜਾ ਟੈਂਪਰੇਚਰ ਰਾਤ ਦੇ ਇੱਕ ਵਾਰ ਫਿਰ ਘੱਟ ਕੇ ਛੇ ਸੱਤ ਡਿਗਰੀ ਦੇ ਆਸ-ਪਾਸ ਤੱਕ ਆ ਗਏ ਨੇ। ਅਤੇ ਨਾਲ ਹੀ ਹੁਣ ਕੋਰੇ ਦਾ ਸੰਭਾਵਨਾ ਵੀ ਬਣਦੀ ਹੋਈ ਨਜ਼ਰ ਆ ਰਹੀ ਹੈ ਕਿ ਪੰਜਾਬ ਦੇ ਵਿੱਚ ਕੋਰਾ ਅਗਲੇ ਦੋ ਚਾਰ ਦਿਨਾਂ ਦੇ ਵਿੱਚ ਦੇਖਣ ਨੂੰ ਮਿਲ ਸਕਦਾ ਹੈ। ਜ਼ਿਆਦਾਤਰ ਅਸਾਰ ਹੋਣਗੇ ਕਿ ਸੱਤ ਫਰਵਰੀ ਦੀ ਜਿਹੜੀ ਸਵੇਰ ਹੋਵੇਗੀ ਉਹਦੇ ਵਿੱਚ ਹਲਕਾ ਫੁਲਕਾ ਕੋਰਾ ਦੇਖਣ ਨੂੰ ਮਿਲ ਸਕਦਾ, ਹਲਕੇ ਤੋਂ ਦਰਮਿਆਨਾ ਕੁਝ ਖੇਤਰਾਂ ਵਿੱਚ, ਪਰ ਜ਼ਿਆਦਾ ਅਸਾਰ ਨੇ ਕਿ ਅੱਠ ਦੀ ਸਵੇਰ ਜਾਂ ਨੌ ਦੀ ਸਵੇਰ ਦੇ ਵਿੱਚ ਜ਼ਿਆਦਾ ਆਪਾਂ ਨੂੰ ਕੋਰਾ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਸਕਦਾ ਹੈ। ਕੁਝ ਖੇਤਰਾਂ ਵਿੱਚ ਸੰਘਣੀ ਕੋਰੇ ਦੀ ਚਾਦਰ ਪੈ ਸਕਦੀ ਹੈ। ਕਾਰਨ ਹੈ ਜਿਵੇਂ ਦੱਸਿਆ ਉਹੀ ਕਿ ਠੰਡੀਆਂ ਹਵਾਵਾਂ ਚੱਲ ਰਹੀਆਂ ਨੇ, ਇਸ ਵੇਲੇ ਤਰੇਲ ਡਿੱਗਣੀ ਜਿਹੜੀ ਉਹ ਸ਼ੁਰੂ ਹੋ ਗਈ ਹੈ ਅਤੇ ਜਦੋਂ ਟੈਂਪਰੇਚਰ ਕਾਫੀ ਜ਼ਿਆਦਾ ਡਿੱਗ ਜਾਂਦੇ ਨੇ, ਠੰਡੀਆਂ ਹਵਾਵਾਂ ਚੱਲਦੀਆਂ, ਤਾਂ ਰਾਤ ਦਾ ਜਿਹੜਾ ਟੈਂਪਰੇਚਰ ਹੁੰਦਾ ਸਵੇਰ ਤੜਕੇ ਸਮੇਂ ਦੇ ਆਸ-ਪਾਸ, ਉਹ ਕੁਝ ਸਮੇਂ ਦੇ ਲਈ ਜਿਹੜਾ ਟੈਂਪਰੇਚਰ ਹੈ ਜ਼ੀਰੋ ਡਿਗਰੀ ਦੇ ਆਸ-ਪਾਸ ਆ ਜਾਂਦਾ ਹੈ ਅਤੇ ਉਸ ਤੋਂ ਕਰਕੇ ਜਿਹੜਾ ਵੀ ਉਹਨਾਂ ਕਾਰਨਾਂ ਕਰਕੇ ਜਿਹੜੀ ਤਰੇਲ ਡਿੱਗ ਰਹੀ ਹੈ ਉਹ ਬਰਫ਼ ਦੇ ਰੂਪ ਵਿੱਚ ਡਿੱਗਣ ਲੱਗ ਜਾਂਦੀ ਹੈ ਅਤੇ ਜਿਹਨੂੰ ਕੋਰੇ ਕਿਹਾ ਜਾਂਦਾ ਹੈ। ਅਤੇ ਜਿਹੜਾ ਕੋਰਾ ਹਲਕਾ ਹੁੰਦਾ ਹੈ ਉਹ ਆਪਾਂ ਨੂੰ ਸੜਕਾਂ ਦੇ ਲਾਗ ਬੰਨੇ, ਖੇਤਾਂ ਦੇ ਵਿੱਚ ਜਾਂ ਪਰਾਲੀ ਦੀ ਜਿੱਥੇ ਕਿਤੇ ਪਈ ਹੁੰਦੀ ਹੈ ਜਾਂ ਸੁੱਕਾ ਘਾਹ ਫੂਸ ਪਿਆ ਹੁੰਦਾ ਤਾਂ ਉਹਦੇ ਉੱਪਰ ਦੇਖਣ ਨੂੰ ਮਿਲਦਾ ਹੈ। ਪਰ ਜਦੋਂ ਕੋਰਾ ਸੰਘਣਾ ਹੁੰਦਾ ਹੈ ਤਾਂ ਜਿਹੜੇ ਆ ਹਰੇਕ ਸਤ੍ਹਾ ਦੇ ਉੱਪਰ, ਆਮ ਹਰੇ ਫਸਲਾਂ ਦੇ ਉੱਪਰ ਵੀ, ਘਾਹ ਫੂਸ ਦੇ ਉੱਪਰ ਵੀ, ਇੱਥੋਂ ਤੱਕ ਕਿ ਗੱਡੀਆਂ ਕਾਰਾਂ ਦੇ ਸ਼ੀਸ਼ਿਆਂ ਦੇ ਉੱਪਰ ਵੀ ਜਿਹੜਾ ਬਰਫ਼ ਦੀ ਪਤਲੀ ਚਾਦਰ ਦੇਖਣ ਨੂੰ ਮਿਲ ਜਾਂਦੀ ਹੈ, ਜਿਹੜਾ ਕਿ ਸੰਘਣਾ ਕੋਰਾ ਹੁੰਦਾ ਹੈ।
ਸੋ ਅਜਿਹੇ ਅਲਰਟ ਬਣੇ ਹੋਏ ਨੇ ਮੌਸਮ ਵਿਭਾਗ ਵੱਲੋਂ ਵੀ, ਜਿਹੜੀ ਹੈ ਅਜਿਹੇ ਸੰਭਾਵਨਾ ਜਤਾਈ ਗਈ ਹੈ ਕਿ ਆਉਂਦੇ ਦੋ ਤੋਂ ਚਾਰ ਦਿਨਾਂ ਦੇ ਵਿੱਚ ਕੋਰੇ ਪੈਣ ਦੀ ਸੰਭਾਵਨਾ ਬਣੀ ਹੈ। ਸੋ ਕਿਸਾਨ ਵੀਰ ਫਸਲਾਂ ਦਾ ਇਸ ਸੰਬੰਧਿਤ ਧਿਆਨ ਰੱਖ ਸਕਦੇ ਨੇ। ਹਾਲਾਂਕਿ ਪਾਣੀ ਤਾਂ ਨਹੀਂ ਲਗਾਇਆ ਜਾ ਸਕਦਾ ਕਿਉਂਕਿ ਬਰਸਾਤ ਪਿਛਲੇ ਦਿਨਾਂ ਵਿੱਚ ਕਾਫੀ ਹੋਈ ਹੈ। ਸੋ ਇਸ ਦੇ ਸੰਬੰਧਿਤ ਹੋਰ ਕੁਝ ਕੰਮ ਨੇ ਜਿਹੜੇ ਕੀਤੇ ਜਾ ਸਕਦੇ ਨੇ। ਜਿਹੜੇ ਕਿਸ ਤਰ੍ਹਾਂ ਕੋਈ ਨਰਸਰੀ ਵਗੈਰਾ ਤਿਆਰ ਕਰ ਰਹੇ ਨੇ ਸਬਜ਼ੀਆਂ ਦੀ, ਤਾਂ ਉਹਨਾਂ ਨੂੰ ਪਤਲੀ ਪੋਲੀਸ਼ੀਟ ਦੇ ਨਾਲ ਢਕਿਆ ਜਾ ਸਕਦਾ ਜਾਂ ਉਹਨਾਂ ਦੇ ਉੱਪਰ ਪਰਾਲੀ ਦੀ ਤਹਿ ਲਗਾਈ ਜਾ ਸਕਦੀ ਹੈ ਤਾਂ ਜੋ ਕੋਰੇ ਤੋਂ ਬਚਾਅ ਹੋ ਸਕੇ। ਅਤੇ ਗੱਲ ਕਰੀਏ ਹੁਣ ਆਪਾਂ ਠੰਡ ਦੀ ਵੀ, ਠੰਡ ਦਾ ਦੌਰ, ਸਰਦੀ ਦਾ ਦੌਰ ਕਦੋਂ ਤੱਕ ਰਹੇਗਾ, ਕਦੋਂ ਤੋਂ ਗਰਮੀ ਦੀ ਸ਼ੁਰੂਆਤ ਹੋ ਸਕਦੀ ਹੈ? ਫਿਲਹਾਲ ਪੰਦਰਾਂ ਫਰਵਰੀ ਤੱਕ ਦਾ ਕੋਈ ਠੰਡ ਘਟਣ ਦੇ ਚਾਂਸ ਨਹੀਂ ਹਨ। ਦਿਨ ਜ਼ਰੂਰ ਨਿੱਘੇ ਹੋ ਜਾਣਗੇ ਧੁੱਪ ਲੱਗਣ ਦੇ ਕਰਕੇ, ਪਰ ਅਗਲੇ ਇੱਕ ਦੋ ਸਿਸਟਮ ਪਹੁੰਚ ਰਹੇ ਨੇ। ਇੱਕ ਸਿਸਟਮ ਦਾ ਫਿਲਹਾਲ ਸੱਤ ਅੱਠ ਫਰਵਰੀ ਨੂੰ ਆ ਰਿਹਾ, ਜਿਹਦੇ ਚੱਲਦੇ ਕੁਝ ਬੱਦਲਵਾਈ ਦੇਖਣ ਨੂੰ ਮਿਲੇਗੀ, ਮੀਂਹ ਦੇ ਹਾਲਾਤ ਇਹਦੇ ਵਿੱਚ ਨਹੀਂ ਹੋਣਗੇ। ਅਤੇ ਉਸ ਤੋਂ ਬਾਅਦ ਅਗਲਾ ਸਿਸਟਮ ਲਗਭਗ ਅੱਧ ਫਰਵਰੀ ਦੇ ਆਸ-ਪਾਸ ਪਹੁੰਚ ਰਿਹਾ, ਜਿਹਦੇ ਚੱਲਦੇ ਕੁਝ ਖੇਤਰਾਂ ਵਿੱਚ ਥੋੜ੍ਹੀ ਬਹੁਤ ਹਲਕੀਆਂ ਫੁਲਕੀਆਂ ਕਾਰਵਾਈਆਂ ਹੋ ਸਕਦੀਆਂ ਨੇ। ਅਤੇ ਜੇਕਰ ਇਹ ਸਿਸਟਮ ਕਮਜ਼ੋਰ ਪੈ ਜਾਂਦਾ ਹੈ, ਪੰਜਾਬ ਦੇ ਵਿੱਚ ਆਪਣੀਆਂ ਗਤੀਵਿਧੀਆਂ ਨਹੀਂ ਦਿੰਦਾ, ਤਾਂ ਉਸ ਤੋਂ ਬਾਅਦ ਕਹਾਂਗੇ ਆਪਾਂ ਕਿ ਪੰਦਰਾਂ ਫਰਵਰੀ ਤੋਂ ਬਾਅਦ ਪੰਜਾਬ ਦਾ ਮੌਸਮ ਥੋੜ੍ਹਾ ਜਿਹਾ ਗਰਮਾਹਟ ਵਾਲਾ ਹੋ ਜਾਵੇਗਾ ਅਤੇ ਦਿਨ ਦੇ ਟੈਂਪਰੇਚਰ ਵੀਹ ਡਿਗਰੀ ਤੋਂ ਪਾਰ ਹੋ ਕੇ ਪੱਚੀ ਦੇ ਆਸ-ਪਾਸ ਨੂੰ ਹੱਥ ਲਾਉਣਾ ਸ਼ੁਰੂ ਕਰ ਦੇਣਗੇ। ਰਾਤ ਦੇ ਟੈਂਪਰੇਚਰ ਵੀ ਫਿਰ ਲਗਭਗ ਦਸ ਡਿਗਰੀ ਤੋਂ ਪਾਰ ਹੋ ਜਾਣਗੇ ਅਤੇ ਉਦੋਂ ਆਪਾਂ ਉਸ ਤੋਂ ਕਹਿ ਸਕਾਂਗੇ ਵੀ ਗਰਮੀ ਦੀ ਸ਼ੁਰੂਆਤ ਉਹਨਾਂ ਦਿਨਾਂ ਤੋਂ ਹੋ ਚੁੱਕੀ ਹੈ। ਫਿਲਹਾਲ ਆਉਂਦੇ ਹਫ਼ਤਾ ਦਸ ਦਿਨਾਂ ਦੇ ਵਿੱਚ ਕੋਈ ਗਰਮੀ ਦੇ ਆਸਾਰ ਨਹੀਂ ਹੋਣਗੇ, ਦਿਨ ਜ਼ਰੂਰ ਨਿੱਘੇ ਰਹਿਣਗੇ, ਰਾਤ ਦੇ ਟੈਂਪਰੇਚਰ ਫਿਲਹਾਲ ਥੋੜ੍ਹੇ ਜਿਹੇ ਘਟੇ ਰਹਿਣਗੇ ਸ਼ੀਤ ਹਵਾਵਾਂ ਦੇ ਚੱਲਦੇ। ਸੋ ਬਾਕੀ ਅਗਲੇ ਦਿਨਾਂ ਦੇ ਵਿੱਚ ਫਿਰ ਤਾਜ਼ਾ ਮੌਸਮੀ ਅਪਡੇਟ ਤੁਹਾਡੇ ਨਾਲ ਸਮੇਂ-ਸਮੇਂ 'ਤੇ ਸਾਂਝੀ ਕਰਦੇ ਰਹਾਂਗੇ। ਸੋ ਚੈਨਲ ਪੰਜਾਬ ਵੈਦਰ ਨਾਲ ਉਦੋਂ ਤੱਕ ਬਣੇ ਰਹੋ ਤਾਂ ਜੋ ਤੁਹਾਨੂੰ ਮੌਸਮ ਪੰਜਾਬ ਦੀ ਹਰ ਛੋਟੀ ਤੋਂ ਵੱਡੀ ਅਤੇ ਸਹੀ ਤੋਂ ਸਟੀਕ ਰੂਪ ਵਿੱਚ ਅਪਡੇਟ ਮਿਲਦੀ ਰਹੇ। ਹੁਣ ਇਜਾਜ਼ਤ ਦਿਓ, ਧੰਨਵਾਦ ਜੀ।